ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਦਵਿੰਦਰ ਮੰਡ। ਅੱਜ ਗੱਲ ਕਰਾਂਗੇ ਪੰਜਾਬੀ ਗਾਇਕ Dilshad Akhtar ਦੀ। ਅਮਰ ਸਿੰਘ Chamkila ਅਤੇ ਸਿੱਧੂ Moosewala ਵਾਂਗ ਇਹਨਾਂ ਦਾ ਵੀ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅੱਜ ਉਸ ਘਟਨਾ ਦੇ ਉੱਪਰ ਆਪਾਂ ਨਿਗਾਹ ਮਾਰਦੇ ਹਾਂ। ਪੰਜਾਬੀ ਦੋਗਾਣਾ ਜੋੜੀ ਅਮਰ ਸਿੰਘ Chamkila ਅਤੇ ਅਮਰਜੋਤ ਕੌਰ ਉੱਤੇ ਬਣੀ ਫਿਲਮ ਹਾਲ ਹੀ ਦੇ ਵਿੱਚ ਨੈਟਫਲਿਕਸ ਤੇ ਰਿਲੀਜ਼ ਹੋਈ ਹੈ। ਸਾਲ 1988 ਵਿੱਚ ਉਹਨਾਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਅਮਰ ਸਿੰਘ Chamkila ਫਿਲਮ ਕਾਫੀ ਚਰਚਾ ਦੇ ਵਿੱਚ ਹੈ। ਇਸ ਦੇ ਨਾਲ ਹੀ ਅਜਿਹੀ ਹੋਣੀ ਦਾ ਸ਼ਿਕਾਰ ਹੋਏ ਗਾਇਕਾਂ ਦਾ ਵੀ ਜ਼ਿਕਰ ਹੋ ਰਿਹਾ ਹੈ ਤੇ ਇਸ ਚਰਚਾ ਵਿੱਚ ਸਿੱਧੂ Moosewala ਅਤੇ ਨਾਲ-ਨਾਲ Dilshad Akhtar ਦਾ ਵੀ ਜ਼ਿਕਰ ਹੋ ਰਿਹਾ ਹੈ। 1980 ਦੀ ਸ਼ੁਰੂਆਤ ਵਿੱਚ ਗਾਇਕ ਵਜੋਂ ਸ਼ੁਰੂਆਤ ਕਰਨ ਵਾਲੇ Dilshad Akhtar ਨੂੰ ਵੀ ਅੱਜ ਵੀ ਲੋਕ ਬੁਲੰਦ ਆਵਾਜ਼ ਵਾਲੇ ਗਾਇਕ ਵਜੋਂ ਜਾਣਦੇ ਨੇ। ਦਿਲ ਵਿੱਚ ਵਸਣਾ ਸੱਜਣਾ ਰਹਿੰਦਾ ਅੱਖੀਆਂ ਤੋਂ ਦੂਰ, ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਉਹਨਾਂ ਦੇ ਮਸ਼ਹੂਰ ਅਤੇ ਅੱਜ ਤੱਕ ਸੁਣੇ ਜਾਣ ਵਾਲੇ ਗੀਤ ਹਨ। Dilshad Akhtar ਦਾ ਨਾਮ ਅਮਰ ਸਿੰਘ Chamkila, ਕੁਲਦੀਪ ਮਾਣਕ ਅਤੇ ਉਹਨਾਂ ਦੇ ਚੰਦ ਕੁ ਗਾਇਕਾਂ ਦੀ ਸੂਚੀ ਵਿੱਚ ਆਉਂਦਾ ਹੈ ਜਿਨ੍ਹਾਂ ਨੂੰ ਲੋਕ ਅੱਜ ਵੀ ਪਿਆਰ ਕਰਦੇ ਨੇ ਅਤੇ ਉਹਨਾਂ ਦੀਆਂ ਕੈਸਟਾਂ ਲੋਕ ਮਹਿੰਗੇ ਭਾਅ ਦੇ ਉੱਤੇ ਖਰੀਦਦੇ ਰਹੇ ਨੇ। Dilshad Akhtar ਨੂੰ 28 ਜਨਵਰੀ 1996 ਵਿੱਚ ਸਟੇਜ ਉੱਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਤੇ ਇਸ ਘਟਨਾ ਨੂੰ ਇੱਕ ਪੁਲਿਸ ਅਧਿਕਾਰੀ ਵੱਲੋਂ ਅੰਜਾਮ ਦਿੱਤਾ ਗਿਆ ਸੀ। ਇਹ ਘਟਨਾ ਗੁਰਦਾਸਪੁਰ ਜ਼ਿਲ੍ਹੇ ਦੇ ਡੇਰਾ ਬਾਬਾ ਨਾਨਕ ਕਸਬੇ ਦੇ ਵਿੱਚ ਪੈਂਦੇ ਪਿੰਡ ਸਿੰਘਾਪੁਰ ਵਿੱਚ ਵਾਪਰੀ ਸੀ। ਉਹ ਇੱਕ ਵਿਆਹ ਦੇ ਪ੍ਰੋਗਰਾਮ ਉੱਤੇ ਗਾ ਰਹੇ ਸਨ। ਮਾਰਨ ਵਾਲੇ ਪੁਲਿਸ ਮੁਲਾਜ਼ਮ ਨੇ ਸ਼ਰਾਬ ਪੀਤੀ ਹੋਈ ਸੀ ਤੇ ਜਾਣਕਾਰੀ ਅਨੁਸਾਰ ਪੁਲਿਸ ਅਧਿਕਾਰੀ ਨੇ Dilshad Akhtar ਨੂੰ ਕਿਸੇ ਹੋਰ ਗਾਇਕ ਦਾ ਗੀਤ ਗਾਉਣ ਲਈ ਕਿਹਾ ਸੀ, ਪਰ ਦਿਲਸ਼ਾਦ ਨੇ ਇਸ ਤੋਂ ਕੋਰੀ ਨਾ ਕਰ ਦਿੱਤੀ, ਜਿਸ ਤੋਂ ਭੜਕ ਕੇ ਪੁਲਿਸ ਅਧਿਕਾਰੀ ਨੇ ਆਪਣੇ ਸੁਰੱਖਿਆ ਮੁਲਾਜ਼ਮ ਕੋਲੋਂ AK-47 ਖੋਹ ਕੇ Dilshad Akhtar ਉੱਪਰ ਗੋਲੀਆਂ ਚਲਾ ਦਿੱਤੀਆਂ ਸਨ। Dilshad Akhtar ਦੀ ਪਹਿਲੀ ਕੈਸਟ ਦਾ ਨਾਮ ਧਰਤੀ ਪੰਜ ਦਰਿਆਵਾਂ ਦੀ ਸੀ ਤੇ ਇਸ ਤੋਂ ਬਾਅਦ ਬਾਬੂ ਸਿੰਘ ਮਾਨ ਵੱਲੋਂ ਉਹਨਾਂ ਨੂੰ ਰਿਕਾਰਡ ਵੀ ਕੀਤਾ ਗਿਆ ਸੀ। ਮਨ ਵਿੱਚ ਵਸਦਾ ਸੱਜਣਾ ਰਹਿੰਦਾ ਅੱਖੀਆਂ ਤੋਂ ਦੂਰ ਉਹਨਾਂ ਦਾ ਮਸ਼ਹੂਰ ਗੀਤ ਸੀ। ਸਾਨੂੰ ਪਰਦੇਸੀਆਂ ਨੂੰ ਯਾਦ ਕਰਕੇ ਕਾਹਨੂੰ ਅੱਥਰੂ ਵਹਾਉਣੀ ਹੈ ਅਤੇ ਇਸ ਤੋਂ ਬਾਅਦ ਦੇਸੀ ਬਾਂਦਰੀ, ਵਲੈਤੀ ਚੀਕਾਂ ਤੇ ਕੀ ਹਾਲ ਪ੍ਰੀਤੋ ਦਾ, ਇਹ ਕਈ ਗੀਤ ਜਿਹੜੇ ਮਾਰਕੀਟ ਦੇ ਵਿੱਚ ਆਏ। 1990 ਵਿੱਚ ਆਈ ਫਿਲਮ ਅਣਖ ਜੱਟਾਂ ਦੀ ਦੇ ਵਿੱਚ ਉਹਨਾਂ ਨੂੰ ਗਾਉਂਦਿਆਂ ਨੂੰ ਫਿਲਮਾਇਆ ਵੀ ਗਿਆ ਸੀ। Dilshad Akhtar ਦੀ ਮੌਤ ਤੋਂ ਬਾਅਦ ਵੱਡੀ ਗਿਣਤੀ ਵਿੱਚ ਗਾਇਕਾਂ ਨੇ Dilshad Akhtar ਨੂੰ ਸਮਰਪਿਤ ਕੈਸਟਾਂ ਰਿਲੀਜ਼ ਕੀਤੀਆਂ। ਉਹ ਸ਼ਾਇਦ ਅਜਿਹੇ ਪਹਿਲੇ ਪੰਜਾਬੀ ਗਾਇਕ ਸਨ ਜਿਨ੍ਹਾਂ ਨੂੰ ਇੰਨਾ ਪਿਆਰ ਮਿਲਿਆ ਸੀ।
ਇਹਨਾਂ ਵਿੱਚੋਂ ਇੱਕ ਕੈਸਟ ਸੀ ਯਾਦਾਂ ਦਿਲਸ਼ਾਦ ਦੀਆਂ। ਹਾਲਾਂਕਿ ਉਸ ਦੌਰ ਦੇ ਵਿੱਚ ਕੁਲਦੀਪ ਮਾਣਕ, ਮੁਹੰਮਦ ਸਦੀਕ, ਸੁਰਿੰਦਰ ਛਿੰਦਾ, ਗੁਰਦਾਸ ਮਾਨ ਦਾ ਇੱਕ ਵੱਖਰਾ ਮੁਕਾਮ ਹੁੰਦਾ ਸੀ, ਪਰ ਉਸ ਦੌਰ ਵਿੱਚ ਆਏ ਨਵੇਂ ਗਾਇਕਾਂ ਵਿੱਚੋਂ Dilshad Akhtar ਦਾ ਇੱਕ ਆਪਣਾ ਹੀ ਨਾਮ ਹੁੰਦਾ ਸੀ। ਸੋ ਇਹ ਕੁਝ ਗੱਲਾਂ ਤੁਹਾਡੇ ਸਾਹਮਣੇ ਲੈ ਕੇ ਆਏ Dilshad Akhtar, ਜੋ ਕਿ ਇੱਕ ਪੰਜਾਬੀ ਗਾਇਕ ਸੀ, ਜਿਨ੍ਹਾਂ ਨੂੰ ਸਟੇਜ ਦੇ ਉੱਤੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਉਮੀਦ ਕਰਦੇ ਹਾਂ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬੇਹੱਦ ਪਸੰਦ ਆਇਆ ਹੋਵੇਗਾ। ਦੇਖਦੇ ਰਹੋ Dainik Savera ਟੀਵੀ। ਸਤਿ ਸ਼੍ਰੀ ਅਕਾਲ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।